ਤੁਹਾਡੇ ਹੀ ਚੈਨਲ ਹੈ, ਹਲਚਲ ਪੰਜਾਬ ਜਿਹੜਾ ਚੈਨਲ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆ ਕੇ ਜਿਹੜੀਆਂ ਮਜਬੂਰੀਆਂ ਹੈ, ਸਾਡੀ ਜਿਹੜੀ ਮੌਕੇ ਤੇ ਜੋ ਸਾਡੇ ਹਾਲਾਤ ਹੈ, ਉਹ ਜਿਹੜੇ ਬਿਆਨ ਜਿਹੜੇ ਉਹਦੇ ਕੋਲ ਦਿਖਾਏ ਹੈ ਅਤੇ ਪ੍ਰਸ਼ਾਸਨ ਤੱਕ ਇਹ ਗੱਲ ਪੁੱਜੀ ਹੈ ਤੇ ਉਹਨਾਂ ਨੇ ਤੁਰੰਤ ਨੈਕਸਟ ਡੇ ਆ ਕੇ ਹੀ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ। ਜ਼ਰੂਰ ਦੇਣਾ ਚਾਹਾਂਗਾ ਕਿ ਜੇ ਕਿਸੇ ਨੂੰ ਵੀ, ਜੇ ਪ੍ਰਸ਼ਾਸਨ ਨਹੀਂ ਕੋਈ ਸੁਣ ਰਿਹਾ ਜਾਂ ਕੋਈ ਉੱਚ ਅਧਿਕਾਰੀ ਵੀ ਕੋਈ ਗੱਲਬਾਤ ਨਹੀਂ ਸੁਣ ਰਹੇ ਜਾਂ ਪੋਲੀਟੀਸ਼ੀਅਨ ਵੀ ਨਹੀਂ ਕੋਈ ਸੁਣ ਰਿਹਾ, ਤਾਂ ਮੇਰੇ ਖਿਆਲ ਨਾਲ ਜਿਹੜੀ ਇਹ ਹਲਚਲ ਪੰਜਾਬ ਦੀ ਟੀਮ ਹੈ, ਇਹਨਾਂ ਨਾਲ ਸੰਪਰਕ ਕਰੋ ਤੇ ਇਹਨਾਂ ਦਾ ਸਾਥ ਲਓ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਥ ਦੇ ਕੇ ਪ੍ਰਸ਼ਾਸਨ ਤੱਕ ਸਾਡੀ ਗੱਲ ਪਹੁੰਚਾਓ।
ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਗੱਲ ਕਰਾਂਗੇ ਅੱਜ ਵਾਰਡ ਨੰਬਰ 50 ਨੂੰ ਲੈ ਕੇ। ਹਲਚਲ ਪੰਜਾਬ ਦੇ ਚੈਨਲ ਦੇ ਉੱਪਰ ਖਬਰ ਲਾਉਣ ਤੋਂ ਬਾਅਦ ਖਬਰ ਦਾ ਅਸਰ ਦੇਖਣ ਨੂੰ ਮਿਲਿਆ। ਉੱਥੇ ਹੀ ਜੇ ਗੱਲ ਕਰਾਂਗੇ ਨਗਰ ਨਿਗਮ ਪਠਾਨਕੋਟ ਜਿਹੜਾ ਮੌਕੇ ਤੇ ਪਹੁੰਚ ਕੇ ਜਿਹੜਾ ਇੱਥੇ ਇਹ ਡੈਂਪਿੰਗ ਕੀਤੀ ਗਈ ਸੀ, ਉਹ ਡੈਂਪਿੰਗ ਵੀ ਚੁੱਕਦੇ ਨਜ਼ਰ ਆਏ ਆ। ਪਰ ਜੇ ਗੱਲ ਕਰਾਂਗੇ ਮੁਹੱਲੇ ਵਾਸੀਆਂ ਦੀ, ਜੇ ਵਾਰਡ ਨੰਬਰ 50 ਦੇ ਲੋਕਾਂ ਦਾ ਜਿਹੜਾ ਹਲਚਲ ਪੰਜਾਬ ਦੇ ਚੈਨਲ ਦਾ ਵੀ ਧੰਨਵਾਦ ਕੀਤਾ ਔਰ ਪ੍ਰਸ਼ਾਸਨ ਦਾ ਵੀ ਧੰਨਵਾਦ ਕੀਤਾ। ਉਹਨਾਂ ਦਾ ਬਸ ਇਹ ਵੀ ਕਹਿਣਾ ਹੈਗਾ ਕਿ ਬੜੀ ਚਿਰ ਦੀ ਸਮੱਸਿਆ ਨਾਲ ਉਹ ਜੂਝਦੇ ਪਏ ਸੀ, ਪਰ ਅੱਜ ਜਿਹੜੀ ਉਹ ਉਹਦੀ ਸਮੱਸਿਆ ਦਾ ਹੱਲ ਵੀ ਕੀਤਾ ਗਿਆ ਹੈ। ਪਰ ਤੁਹਾਨੂੰ ਇਹ ਵੀ ਦੱਸਾਂਗੇ ਕਿ ਇੱਥੇ ਪ੍ਰਸ਼ਾਸਨ ਦੇ ਪਾਸੋਂ ਜਿਹੜਾ ਬਿਲਕੁਲ ਹੀ ਉੱਥੋਂ ਜਿਹੜਾ ਡੈਂਪਿੰਗ ਜਿਹੜੀ ਚੁੱਕੀ ਗਈ ਹੈ ਵੀ ਥੋੜੀ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਅੱਗੇ ਉਹਨਾਂ ਨੂੰ ਵਾਰਨਿੰਗ ਵੀ ਦੇ ਚੁੱਕੇ ਆ, ਪਰ ਅੱਗੇ ਕਹਿਣਾ ਹੈਗਾ ਕਿ ਅੱਗੇ ਤੋਂ ਉੱਥੇ ਕੋਈ ਵੀ ਡੈਂਪਿੰਗ ਜਿਹੜਾ ਨਹੀਂ ਕਰ ਪਾਏਗਾ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੇ ਇਹਨਾਂ ਨੂੰ ਕਾਫੀ ਚਿਰ ਦੇ ਨੋਟਿਸ ਵੀ ਦਿੱਤੇ ਗਏ ਸੀ, ਪਰ ਇਹਨਾਂ ਨੂੰ ਪਹਿਲਾਂ ਵਾਰਨਿੰਗ ਦਿੰਦੇ ਗਏ ਸੀ, ਪਰ ਉਹਨਾਂ ਪਾਸੋਂ ਪ੍ਰਸ਼ਾਸਨ ਪਾਸੋਂ ਕੋਈ ਸੁਣਵਾਈ ਨਹੀਂ ਕੀਤੀ ਗਈ। ਪਰ ਅੱਜ ਇਸ ਪ੍ਰਸ਼ਾਸਨ ਨੇ ਆ ਕੇ ਇੱਥੇ ਜਿਹੜਾ ਆਪਣਾ ਪੀਲਾ ਪੰਜਾ ਚਲਾਉਂਦੇ ਹੋਏ ਨਜ਼ਰ ਆਈ ਹੈ, ਪਰ ਜੇ ਇੱਥੇ ਬਿਲਕੁਲ ਜਿਹੜੇ ਡੈਂਪ ਆ ਉਹ ਚੁੱਕਦੇ ਹੋਏ ਨਜ਼ਰ ਆਏ ਆ। ਚਲੋ ਗੱਲਬਾਤ ਕਰਦੇ ਆ ਨਗਰ ਨਿਗਮ ਅਧਿਕਾਰੀਆਂ ਨਾਲ ਤੇ ਵਾਰਡ ਨੰਬਰ 50 ਦੇ ਵਾਸੀਆਂ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHALPUNJAB DEE, Pathankot.
ਜੀ, ਮੇਰਾ ਨਾਮ ਸਾਗਰ ਬੈਂਸ ਹੈ। ਮੈਂ ਵਾਰਡ ਨੰਬਰ 50 ਦੇ ਵਿੱਚ ਪੰਜਾਬ ਮਹਿਲ ਦੇ ਬਿਲਕੁਲ ਸਾਹਮਣੇ ਸਾਡਾ ਰਿਹਾਇਸ਼ੀ ਇਲਾਕਾ ਹੈ, ਰੈਜ਼ੀਡੈਂਸ਼ੀਅਲ ਕਲੋਨੀ ਹੈ। ਤੇ ਕਲੋਨੀ ਦੇ ਵਿੱਚ ਨਾ ਪਿਛਲੇ ਕਾਫੀ ਸਾਲਾਂ ਤੋਂ ਜਿਹੜਾ ਕਿ ਇੱਕ ਡੰਪ ਤੇ ਇੱਕ ਕਬਾੜ ਜਿਹਾ ਇਕੱਠਾ ਜਿਹੜਾ ਕਾਰੋਬਾਰ ਚੱਲ ਰਿਹਾ ਸੀ। ਇਹ ਕਾਰੋਬਾਰ ਕਰੋੜਾਂ ਦੇ ਹਿਸਾਬ ਨਾਲ ਚੱਲ ਰਿਹਾ ਸੀ, ਜਿਹਦੇ ਉੱਤੇ ਜਿਹੜੀ ਹੈ ਕਿ ਨਾ ਹੀ ਕਿਸੇ ਰਾਜਨੀਤਿਕ ਦਲ ਵੱਲੋਂ ਜਾਂ ਨਾ ਹੀ ਕਿਸੇ ਐਮਸੀ ਵੱਲੋਂ ਕਦੀ ਧਿਆਨ ਦਿੱਤਾ ਗਿਆ। ਬਟ ਅਸੀਂ ਕਲੋਨੀ ਵਾਸੀਆਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ, ਇੱਕ ਸਾਂਝ ਹੋ ਕੇ ਇੱਕ ਸੁਸਾਇਟੀ ਬਣਾਈ। ਸੁਸਾਇਟੀ ਬਣਾ ਕੇ ਅਸੀਂ ਇਹ ਕੋਰਟ ਦੇ ਥਰੂ ਪ੍ਰੋਸੈਸ ਚਲਾਇਆ ਤੇ ਅਸੀਂ ਉਹ ਪ੍ਰੋਸੈਸ ਦੇ ਥਰੂ ਸਾਨੂੰ ਜੇ ਆਰਡਰ ਵੀ ਜਿਹੜੇ ਹੈ ਕੋਰਟ ਦੇ ਥਰੂ ਮਿਲੇ ਆ ਤੇ ਉਹ ਕੋਰਟ ਦੇ ਆਰਡਰ ਦੇ ਥਰੂ ਅੱਜ ਜਿਹੜਾ ਕਾਰਪੋਰੇਸ਼ਨ ਹੈ ਉਹਨੂੰ ਇੰਪਲੀਮੈਂਟ ਕਰ ਰਿਹਾ। ਤੇ ਸਭ ਤੋਂ ਪਹਿਲਾਂ ਇਹ ਇੰਪਲੀਮੈਂਟੇਸ਼ਨ ਜਿਹੜੀ ਹੈ ਬੜੀ ਈਜ਼ੀਲੀ ਨਹੀਂ ਹੋਈ, ਇਹਦੇ ਵਾਸਤੇ ਕਾਫੀ ਸਾਨੂੰ ਸੰਘਰਸ਼ ਕਰਨਾ ਪਿਆ। ਸੰਘਰਸ਼ ਕਿੱਦਾਂ ਕਰਨਾ ਪਿਆ ਕਿ ਆਰਡਰ ਆਏ ਨੂੰ 2-3 ਮਹੀਨੇ ਹੋ ਗਏ ਆ ਤੇ ਹਜੇ ਤੱਕ ਇਹਦਾ ਇੰਪਲੀਮੈਂਟੇਸ਼ਨ ਨਹੀਂ ਕੀਤਾ ਗਿਆ ਸੀ। ਤੇ ਹਲਚਲ ਪੰਜਾਬ ਜਿਹੜਾ ਚੈਨਲ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆ ਕੇ ਜਿਹੜੀਆਂ ਮਜਬੂਰੀਆਂ ਹੈ, ਸਾਡੀ ਜਿਹੜੀ ਮੌਕੇ ਤੇ ਜੋ ਸਾਡੇ ਹਾਲਾਤ ਹੈ, ਉਹ ਜਿਹੜੇ ਬਿਆਨ ਜਿਹੜੇ ਪੂਰੇ ਪਠਾਨਕੋਟ ਨੂੰ ਦਿਖਾਏ ਹੈ ਅਤੇ ਪ੍ਰਸ਼ਾਸਨ ਤੱਕ ਇਹ ਗੱਲ ਪੁੱਜੀ ਹੈ ਤੇ ਉਹਨਾਂ ਨੇ ਤੁਰੰਤ ਨੈਕਸਟ ਡੇ ਆ ਕੇ ਹੀ ਇਹ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ। ਤੇ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ। ਮੇਰੇ ਹਿਸਾਬ ਨਾਲ, ਜਿਸ ਹਿਸਾਬ ਨਾਲ ਅਸੀਂ ਸੰਘਰਸ਼ ਕੀਤਾ, ਆਪਾਂ ਲੜਾਈ ਕੀਤੀ ਹੈ, ਫਾਈਟ ਕੀਤੀ ਆਪਣੇ ਰਾਈਟਸ ਵਾਸਤੇ, ਤੇ ਮੇਰੇ ਖਿਆਲ ਨਾਲ ਇਹ ਪ੍ਰਸ਼ਾਸਨ ਦੀ ਵੀ ਬਹੁਤ ਵੱਡੀ ਗਲਤੀ ਹੈ। ਤੇ ਮੇਰੇ ਖਿਆਲ ਨਾਲ ਜੇ ਮੈਂ ਤੇ ਇੱਕ ਮੈਸੇਜ ਜ਼ਰੂਰ ਦੇਣਾ ਚਾਹਾਂਗਾ ਕਿ ਜੇ ਕਿਸੇ ਨੂੰ ਵੀ, ਜੇ ਪ੍ਰਸ਼ਾਸਨ ਨਹੀਂ ਕੋਈ ਸੁਣ ਰਿਹਾ ਜਾਂ ਕੋਈ ਉੱਚ ਅਧਿਕਾਰੀ ਵੀ ਕੋਈ ਗੱਲਬਾਤ ਨਹੀਂ ਸੁਣ ਰਹੇ ਜਾਂ ਪੋਲੀਟੀਸ਼ੀਅਨ ਵੀ ਨਹੀਂ ਕੋਈ ਸੁਣ ਰਿਹਾ, ਤੇ ਮੇਰੇ ਖਿਆਲ ਨਾਲ ਜਿਹੜੀ ਹਲਚਲ ਪੰਜਾਬ ਦੀ ਜਿਹੜੀ ਟੀਮ ਹੈ, ਇਹਨਾਂ ਨਾਲ ਸੰਪਰਕ ਕਰੋ ਤੇ ਇਹਨਾਂ ਦਾ ਸਾਥ ਲਓ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਥ ਦੇ ਕੇ ਪ੍ਰਸ਼ਾਸਨ ਤੱਕ ਸਾਡੀ ਗੱਲ ਪਹੁੰਚਾਉਂਦੇ ਆ।
मेरा नाम सिम्मी है और हमारा जो वार्ड नंबर पड़ता है वो 50 पड़ता है। हलचल पंजाब वाले, तो उन्होंने मतलब 2-3 दिन पहले यहाँ पे सारी हमारी समस्याएं जो है उनको सुना और उसके बाद ये तुरंत ही एक्शन हो गया। तो हम उनके बहुत शुक्रगुजार हैं। अभी यहाँ से डंप उठाए जा रहे हैं, सारा कचरा उठाया जा रहा है और मतलब हमारा इधर एरिया नीट एंड क्लीन होना शुरू हो गया। तो शायद थोड़े दिनों तक ये सारा ही गंद यहाँ से उठ जाए। तो हम इनके बहुत ज़्यादा शुक्रगुजार हैं, एमसी के, प्रशासन के, हलचल पंजाब वालों के।
ਗ੍ਰੀਨਫੀਲਡ ਰੈਜ਼ੀਡੈਂਟ ਵੈਲਫੇਅਰ ਸੁਸਾਇਟੀ ਵੱਲੋਂ ਕੰਪਲੇਂਟਸ ਕੀਤੀਆਂ ਜਾ ਰਹੀਆਂ ਸੀਗੀਆਂ, ਜਿਹਦੇ ਵਿੱਚ ਕੱਲ ਵੀ ਤੁਹਾਡੇ ਚੈਨਲ ਵੱਲੋਂ ਨਿਊਜ਼ ਲੱਗੀ ਸੀ, ਉਹਦਾ ਬਹੁਤ ਅੱਛਾ ਸਾਨੂੰ ਫਾਇਦਾ ਮਿਲਿਆ। ਅੱਜ ਕਾਰਪੋਰੇਸ਼ਨ ਦੇ ਸਾਰੇ ਅਧਿਕਾਰੀ ਪੂਰੀ ਟੀਮ ਦੇ ਨਾਲ ਆਏ ਆ ਤੇ ਆਪਣੀ ਕਾਰਵਾਈ ਜੋ ਉਹਨਾਂ ਨੂੰ ਕੋਰਟ ਦੇ ਮੁਤਾਬਕ ਹੁਕਮ ਹੋਏ ਸੀ, ਉਹਦੇ ਮੁਤਾਬਕ ਉਹ ਕਾਰਵਾਈ ਕਰ ਰਹੇ ਆ। ਤੇ ਉਹਨਾਂ ਨੇ ਪੰਕਜ ਐਸਡੀਓ ਜੀ ਆਏ ਆ, ਜਿਨ੍ਹਾਂ ਦੀ ਅਧਿਅਕਸ਼ਤਾ ਦੇ ਵਿੱਚ ਸਾਰਾ ਕੰਮ ਹੋ ਰਿਹਾ। ਬਹੁਤ ਅੱਛੇ ਤਰੀਕੇ ਨਾਲ ਕਾਰਵਾਈ ਹੋ ਰਹੀ ਹੈ। ਫਿਲਹਾਲ ਅਸੀਂ ਸਾਰੇ ਸੰਤੁਸ਼ਟ ਹਾਂ। ਅਸੀਂ ਚਾਹੁੰਦੇ ਹਾਂ ਕਿ ਇਹ ਸਾਰਾ ਕੂੜਾ ਕਚਰੇ ਦਾ ਡੰਪ ਇਹ ਪਲਾਟਾਂ ਚੋਂ ਨਿਕਲੇ ਜਾਣ। ਅੱਜ ਇਹਨਾਂ ਦੇ ਕੋਲ ਸਾਧਨ ਲਿਮਟਿਡ ਹੈ, ਜਿਹਦੇ ਨਾਲ ਸ਼ਾਇਦ ਤਿੰਨ ਜਾਂ ਚਾਰ ਪਲਾਟ ਖਾਲੀ ਹੋਣਗੇ। ਵੈਸੇ ਇੱਥੇ ਲਗਭਗ 40 ਤੋਂ 50 ਪਲਾਟ ਹੈਗੇ ਆ ਜਿਨ੍ਹਾਂ ਦੇ ਵਿੱਚ ਡੰਪ ਹੈ। ਅਸੀਂ ਆਸ਼ਾ ਕਰਨੇ ਹਾਂ ਕਿ ਜਲਦੀ ਹੀ ਇਹ ਬਾਕੀ ਪਲਾਟਾਂ ਤੋਂ ਵੀ ਸਾਰੇ ਡੰਪ ਨੂੰ ਹਟਾਇਆ ਜਾਏਗਾ। ਜਿਹੜਾ ਵੀ ਸਾਡੇ ਨਾਲ ਖੜਾ ਹੋਇਆ ਸੀ, ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਅਸੀਂ ਆਪਣੇ ਮੋਢਿਆਂ ਤੇ ਚੁੱਕ ਕੇ ਉਹਨਾਂ ਨੂੰ ਸ਼ਲਾਘਾ ਦਿੰਦੇ ਹੋਏ ਗੱਲ ਕਰਦੇ ਹਾਂ। ਤੇ ਹਲਚਲ ਚੈਨਲ ਵੱਲੋਂ ਦੋਨਾਂ ਨੇ ਸਾਡੇ ਵਾਸਤੇ ਬਹੁਤ ਅੱਛਾ ਯੋਗਦਾਨ ਦਿੱਤਾ ਹੈ। ਸਾਡੇ ਲੋਕਲ ਐਮਸੀ ਸਾਹਿਬ ਨੇ, ਪਲੱਸ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਆਏ ਆ, ਉਹਨਾਂ ਨੇ ਵੀ ਬੜਾ ਅੱਛਾ ਯੋਗਦਾਨ ਦਿੱਤਾ ਹੈ। ਪੂਰੀ ਗ੍ਰੀਨਫੀਲਡ ਰੈਜ਼ੀਡੈਂਟ ਵੈਲਫੇਅਰ ਸੁਸਾਇਟੀ ਨੇ ਨਾਲ ਖੜੇ ਹੋ ਕੇ ਇਹ ਕੰਪਲੇਂਟਾਂ ਤੇ ਕੇਸਾਂ ਦੇ ਵਿੱਚ ਬੜਾ ਵਧੀਆ ਯੋਗਦਾਨ ਪਾਇਆ।
ਗ੍ਰੀਨ ਵੈਲਫੇਅਰ ਸੁਸਾਇਟੀ ਅਬਰੋਲ ਨਗਰ, ਇਹਨਾਂ ਨੇ ਕਈ ਵਾਰ ਕੰਪਲੇਨਾਂ ਕੀਤੀਆਂ ਕਾਰਪੋਰੇਸ਼ਨ ਨੂੰ। ਫਿਰ ਉਹਨਾਂ ਨੇ ਇੱਕ ਆਪਣੇ ਮੈਜਿਸਟ੍ਰੇਟ ਦੀ ਕੋਰਟ 'ਚ ਇੱਕ ਇਹਨਾਂ ਨੇ ਚਲਾਨ ਪੇਸ਼ ਕੀਤਾ। ਉਹਦੇ 6 ਮਈ 2025 ਨੂੰ ਆਰਡਰ ਹੋਏ ਕਿ ਇਹਨਾਂ ਡੰਪ ਨੂੰ ਖਾਲੀ ਕਰਾਇਆ ਜਾਏ। ਅਸੀਂ ਪੰਜ ਸੱਤ ਵਾਰੀ ਇਹਨਾਂ ਨੂੰ ਨੋਟਿਸ ਭੇਜੇ, ਇਹਨਾਂ ਨੂੰ ਆਏ ਮਿਲੇ ਆ, ਇਹਨਾਂ ਨੂੰ ਕਿਹਾ ਤੇ ਡੰਪ ਨੂੰ ਖਾਲੀ ਕਰ ਦਿਓ, ਕਿਤੇ ਹੋਰ ਸ਼ਿਫਟ ਕਰ ਲਓ ਕਾਰਪੋਰੇਸ਼ਨ ਦੀ ਹਦੂਦ ਦੇ ਬਾਹਰ, ਪਰ ਇਹ ਇਹਨਾਂ ਨੇ ਕੋਈ ਗੱਲ ਨਹੀਂ ਮੰਨੀ। ਅੱਜ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ, ਕਿਉਂਕਿ ਪੁਲਿਸ ਦੇ ਵੀ ਨਾਲ ਆਰਡਰ ਹੋਏ ਦੇ ਸੀ, ਪੁਲਿਸ ਵੀ ਪਾਰਟੀ ਬਣੀ, ਉਧਰੋਂ ਕਾਰਪੋਰੇਸ਼ਨ ਪਾਰਟੀ ਬਣੀ ਸੀ। ਅੱਜ ਅਸੀਂ 40-50 ਮੁਲਾਜ਼ਮ ਆਪਣੀਆਂ ਗੱਡੀਆਂ, ਜੇਸੀਬੀ ਔਰ ਪੁਲਿਸ ਸਟਾਫ ਨੂੰ ਨਾਲ ਲੈ ਕੇ ਆਪਾਂ ਤੇ ਇਹਨਾਂ ਦਾ ਡੰਪ ਚੁਕਾ ਰਹੇ ਹਾਂ ਤੇ ਇਹਨੂੰ ਅੱਜ ਅਸੀਂ ਕਲੀਨ ਕਰਕੇ ਜਾਵਾਂਗੇ। ਇਹ ਤਾਂ ਪੰਜ ਛੇ ਡੰਪ ਹੈਗੇ, ਸਾਰੇ ਖਾਲੀ ਕਰਕੇ ਜਾਣਾ ਅੱਜ। ਛੇ ਡੰਪ ਹੈਗੇ ਇੱਥੇ।
ਇਵੇਂ ਹੈਗਾ ਜੀ, ਇਹਨਾਂ ਨੇ ਵੀ ਕੋਰਟ 'ਚ ਕਈ ਆਪਣੀ ਐਪਲੀਕੇਸ਼ਨਸ ਫਾਈਲ ਕੀਤੀਆਂ ਹੋਈਆਂ ਸੀ ਤੇ ਇਹਨਾਂ ਦੇ ਆਪਾਂ ਵੀ ਇਹਨਾਂ ਨੂੰ ਕਾਫੀ ਨੋਟਿਸਸ ਜਾਰੀ ਕੀਤੇ ਹੈਲਪਲਾਈਨ ਤੋਂ, ਪਰ ਇਹਨਾਂ ਵੱਲੋਂ ਨਹੀਂ ਕਾਰਵਾਈ ਕੀਤੀ ਗਈ ਸੀ, ਜਿਹਦੇ ਕਰਕੇ ਇਹਨਾਂ ਨੇ ਨੋਟਿਸ ਪੀਰੀਅਡ ਸਰਵ ਕੀਤਾ ਹੋਇਆ ਸੀਗਾ। ਤੇ ਹੁਣ ਮਾਨਯੋਗ ਐਸਡੀਐਮ ਸਾਹਿਬ ਦੀ ਅਦਾਲਤ ਤੋਂ ਆਰਡਰਸ ਪਾਸ ਹੋਏ ਨੇ, ਜਿਨ੍ਹਾਂ ਦੇ ਬਦੌਲਤ ਆਪਾਂ ਕਾਰਵਾਈ ਕਰ ਰਹੇ ਹਾਂ। ਹੁਣ ਸਾਫ਼ ਸਫਾਈ ਕਰਾਈ ਜਾਊਗੀ ਸਾਰੇ ਏਰੀਏ ਦੀ ਤੇ ਇਹਨਾਂ ਨੂੰ ਹੋਰ ਸਹੂਲਤਾਂ, ਮਤਲਬ ਜਿੱਥੇ ਲੋਕ ਬਿਮਾਰੀਆਂ ਦੇ ਵਿੱਚ ਜੂਝ ਰਹੇ ਹੈ, ਉਹਨਾਂ 'ਚ ਸਾਫ਼ ਸਫਾਈ ਰਹੂਗੀ ਤੇ ਇਹ ਚੀਜ਼ ਤੋਂ ਵੀ ਦੂਰ ਰਹਿਣਗੇ ਲੋਕੀ।
ਨੰਬਰ 50 ਦੇ ਵਿੱਚ।
ਇਹਨਾਂ ਨਾਲ ਗੱਲ ਹੋ ਗਈ ਹੈ ਕਿ ਹੁਣ ਦੇਖੋ, ਇਹ ਇੰਨੀ ਕਾਰਵਾਈ ਜਿਹੜੀ ਸਾਰੀ ਹੋ ਰਹੀ ਹੈਗੀ ਹੈ, ਸਾਰੀ ਸਾਡੀ ਕਾਰਪੋਰੇਸ਼ਨ ਦੀ ਮਸ਼ੀਨਰੀ ਆ। ਅੱਜ ਤਾਂ ਆਪਾਂ ਕਾਰਵਾਈ ਕਰ ਰਹੇ ਹਾਂ, ਕੱਲ ਨੂੰ ਆਪਾਂ ਇਹ ਕਾਰਵਾਈ ਦੇ ਜੋ ਕਾਸਟ ਹੈਗਾ ਉਹ ਵੀ ਇਹਨਾਂ ਨੂੰ ਪਾਣਾ ਹੈਗਾ। ਫਿਰ ਆਪਾਂ ਇਹਨਾਂ ਨੂੰ ਸਮਝਾਤਾ ਹੈਗਾ, ਇਹ ਵੀ ਸਾਡੇ ਨਾਲ ਕਹਿ ਰਹੇ ਕਿ ਚਲੋ ਹੁਣ ਅੱਗੇ ਤੋਂ ਨਹੀਂ ਕਰਾਂਗੇ। ਹੁਣ ਇੱਕ ਵਾਰੀ ਇਹਨਾਂ ਨਾਲ ਬੈਠ ਕੇ ਇੱਕ ਵਾਰੀ ਗੱਲ ਵੀ ਕਰ ਲੈਣਾ, ਪਲੱਸ ਹੁਣ ਜਦੋਂ ਅਦਾਲਤ 'ਚ ਹੀ ਚਲਾ ਗਿਆ ਤਾਂ ਫਿਰ ਆਰਡਰ ਜੋ ਅਦਾਲਤ ਦੇ ਹੋਣਗੇ, ਆਪਾਂ ਉਹਨਾਂ ਨੂੰ ਫੋਲੋ ਕਰਾਂਗੇ।